ਲੰਘੀ ਰਾਤ ਜਦੋਂ ਮਜੀਠਾ ਪੈਟਰੋਲ ਪੰਪ ਤੇ ਫਾਇਰਿੰਗ ਹੋਈ, ਜਿਸ ਦੇ ਵਿੱਚ ਇੱਕ ਮੁਲਾਜ਼ਮ ਦੀ ਮੌਤ ਹੋ ਚੁੱਕੀ ਹੈ, ਕਤਲ ਹੋਇਆ ਹੈ, ਦੂਜਾ ਜ਼ਖਮੀ ਹੈ। ਬਿਕਰਮ ਮਜੀਠੀਆ ਨੇ ਵੱਡੇ ਇਲਜ਼ਾਮ ਲਗਾਏ ਨੇ। ਮਜੀਠੀਆ ਨੇ ਕਿਹਾ ਕਿ ਚੋਰੀ ਦੀ ਮਨਸ਼ਾ ਦੇ ਨਾਲ ਕਤਲ ਨਹੀਂ ਹੋਇਆ, ਪੈਟਰੋਲ ਪੰਪ ਦੇ ਮਾਲਕ ਜੋਧ ਸਿੰਘ ਸਮਰਾ ਟਾਰਗੇਟ ਸਨ। ਆੜਤੀਏ ਸੁਰਜੀਤ ਸਿੰਘ ਤੇ ਹੋਏ ਹਮਲੇ ਦੇ ਖਿਲਾਫ ਸਮਰਾ ਨੇ ਆਵਾਜ਼ ਬੁਲੰਦ ਕੀਤੀ ਸੀ। ਸੋਸ਼ਲ ਮੀਡੀਆ ਦੇ ਰਾਹੀਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਸਵਾਲ ਪੁੱਛੇ ਗਏ ਸੀ। ਸੋ ਬੇਹੱਦ ਵੱਡਾ ਇਲਜ਼ਾਮ ਹੈ ਬਿਕਰਮ ਮਜੀਠੀਆ ਦੇ ਵੱਲੋਂ ਤੇ ਕਿਹਾ ਗਿਆ ਹੈ ਕਿਸੇ ਚੋਰੀ ਦੀ ਨੀਅਤ ਦੇ ਨਾਲ, ਚੋਰੀ ਦੀ ਮਨਸ਼ਾ ਦੇ ਨਾਲ ਹਮਲਾ ਨਹੀਂ ਕੀਤਾ ਗਿਆ, ਬਲਕਿ ਪੈਟਰੋਲ ਪੰਪ ਦੇ ਮਾਲਕ ਸਮਰਾ ਨਿਸ਼ਾਨੇ ਤੇ ਸੀ, ਟਾਰਗੇਟ ਤੇ ਸੀ, ਕਿਉਂਕਿ ਸਮਰਾ ਨੇ ਸਵਾਲ ਪੁੱਛੇ ਸੋਸ਼ਲ ਮੀਡੀਆ ਦੇ ਰਾਹੀਂ ਮੁੱਖ ਮੰਤਰੀ ਭਗਵੰਤ ਮਾਨ ਨੂੰ।
ਪੈਟਰੋਲ ਪੰਪ ਬੰਦ ਹੋ ਗਿਆ, ਮੋਟਰਸਾਈਕਲ ਤੁਸੀਂ ਸੜਕ ਤੇ ਲਾਇਆ ਤੇ ਫਿਰ ਅੰਦਰ ਜਾ ਕੇ ਗੋਲੀਆਂ ਮਾਰਨ। ਜੇ ਲੁੱਟਾਂ ਖੋਹਾਂ ਦੇ ਮਸਲੇ ਨਾਲ ਵੀ ਆਏ ਸੀ ਤੇ ਪੈਸੇ ਤਾਂ ਲੈ ਜਾਂਦੇ, ਗੋਲੀ ਤਾਂ ਤੁਸੀਂ ਮਾਰ ਹੀ ਦਿੱਤੀ ਸੀ। ਮਾਰਤਾ ਇੱਕ ਬੰਦਾ ਤੁਸੀਂ, ਦੂਜੇ ਦੇ ਮੂੰਹ 'ਚ ਗੋਲੀ ਵੱਜੀ ਆ, ਬੰਦੇ ਦਾ ਤੁਸੀਂ ਫੱਟੜ ਕਰ ਹੀ ਲਏ ਸੀ, ਉਹ ਤਾਂ ਵਿਚਾਰੇ ਚਾਲੂ ਹੋ ਗਏ ਸੀ ਸਾਰੇ, ਮਗਰ ਪੈਸਾ ਇੱਕ ਨਹੀਂ ਲੈ ਕੇ ਗਏ। ਇਸ ਲਈ ਚੋਰੀ ਦੀ ਮਨਸ਼ਾ ਨਾਲ ਨਹੀਂ। ਔਰ ਮੈਂ ਇੱਕ ਹੋਰ ਦੱਸ ਦਿਆਂ ਤੁਹਾਨੂੰ, ਇਹ ਜਿਹੜਾ ਸਮਰਾ ਸਾਹਿਬ ਦਾ ਪੰਪ ਹੈ, ਇਹ ਕੋਈ ਐਡਾ ਪੰਪ ਉਹੋ ਜਿਹਾ ਨਹੀਂ ਕਿ ਜਿਹੜਾ ਬਹੁਤ ਚੱਲਦਾ। ਕਈਆਂ ਦੀ ਸੇਲ ਬੜੀ ਹੁੰਦੀ ਨਾ। ਇੱਕ ਸਾਡੇ ਕੱਥੂ ਨੰਗਲ ਰੋਡ ਤੇ ਜਿੰਨੇ ਪੰਪ ਨੇ, ਬਟਾਲਾ, ਕੱਥੂ ਨੰਗਲ, ਪਠਾਨਕੋਟ ਰੋਡ ਤੇ, ਉਹਦੀ ਸੇਲ ਆ ਜਿਹੜੀ ਲਿੰਕ ਰੋਡਾਂ ਤੇ ਪੰਪ ਨੇ ਦਸ ਗੁਣਾ ਵੱਧ ਹੈ ਉਹਦੇ ਤੋਂ, ਦਸ ਗੁਣਾ ਵੱਧ। ਉੱਥੇ ਤਾਂ ਗਏ ਨਹੀਂ। ਅਗਲਾ ਪੰਪ ਇਹਨਾਂ ਤੋਂ ਜਿਹਦੀ ਸੇਲ ਇਹ ਤੋਂ ਵੱਧ ਹੈ, ਮੈਂ ਲੁੱਟਾਂ ਖੋਹ ਦੇ ਮਨਸ਼ੇ ਨਾਲ ਕਰ ਰਿਹਾ, ਇਹ ਨਹੀਂ ਕਹਿ ਰਿਹਾ ਕਿ ਉਹਨਾਂ ਦੇ ਕਰਾਓ, ਉਹ ਹੈਗਾ ਭਗਵੰਤਪਾਲ ਸੱਚਰ ਜੀ ਦਾ ਪੰਪ, ਉੱਥੇ ਵੀ ਨਹੀਂ ਗਏ। ਅੱਜ ਤੋਂ ਮਗਰ ਆ ਜਾਓ, ਮਜੀਠਾ ਸ਼ਹਿਰ ਪੈਂਦਾ, ਉੱਥੇ ਵੀ ਨਹੀਂ ਗਏ। ਜਿਸ ਪੰਪ ਦੀ ਵਿਕਰੀ ਬੜੀ ਘੱਟ ਹੈ, ਉਹਦੇ 'ਚ ਲੁੱਟ ਖੋਹ ਦੀ ਮਨਸ਼ਾ ਨਾਲ ਨਹੀਂ ਗਏ ਸੀ, ਜੋਤ ਸਿੰਘ ਸਮਰੇ ਨੂੰ ਟਾਰਗੇਟ ਕਰਨ ਗਏ ਸੀ, ਕਿਉਂਕਿ ਇਹਨੇ ਪਤਾ ਇਹਨੇ ਪੰਪ ਤੇ ਜਾਣਾ ਸੀ। ਮੈਨੂੰ ਲੱਗਦਾ ਉਹਨਾਂ ਨੂੰ ਹੋ ਗਿਆ ਕਿ ਅੰਦਰ ਸ਼ਾਇਦ ਇਹ ਬੈਠਿਆ ਤੇ ਅਸੀਂ ਜਾ ਕੇ ਸਿੱਧੀਆਂ ਗੋਲੀਆਂ ਮਾਰਦੇ ਹਾਂ। ਮੈਂ ਕਾਰਨ ਵੀ ਦੱਸ ਦਿੰਦਾ ਕਿਉਂ, ਕਿਉਂਕਿ ਜੇ ਕੋਈ ਗੈਂਗਸਟਰਾਂ ਦੇ ਉਲਟ ਬੋਲੇ ਜਾਂ ਕਿਸੇ ਦੇ ਨਾਲ ਵਧੀਕੀ ਹੋਈ ਹੋਵੇ, ਉਹਦੇ ਹੱਕ 'ਚ ਖਲੋਵੇ, ਇਹਨਾਂ ਨੂੰ ਗੱਲ ਚੰਗੀ ਨਹੀਂ ਲੱਗਦੀ। ਅੱਜ ਸੁਰਜੀਤ ਸਿੰਘ ਦੀ ਫੋਟੋ ਵਿਖਾਈ, ਉਹਦੀ ਫੋਟੋ ਹੋਣੀ ਆ, ਆ ਜਿਹੜਾ ਆੜਤੀਆ ਸੀ ਸਾਡੇ ਅਜਨਾ ਰਮਦਾਸ ਦਾ ਨਾ ਜੀ, ਰਮਦਾਸ ਦਾ ਆੜਤੀਆ ਆ ਆ ਰਿਹਾ ਪ੍ਰਿੰਟ ਆ, ਮੈਂ ਪ੍ਰਿੰਟ ਜੀ ਵਿਖਾ ਦਿੰਦਾ, ਆ ਰਿਹਾ ਜੀ। ਆ ਉਸ ਆੜਤੀਏ ਦੀ ਤੁਸੀਂ ਸਭ ਨੇ ਕਵਰ ਕੀਤੀ ਆ। ਜੋਧ ਸਿੰਘ ਸਮਰਾ ਨੇ ਉਹਦੇ ਨਾਲ ਉਹਦਾ ਪਤਾ ਵੀ ਲਿਆ, ਨਾਲ ਬੈਠੇ ਆ, ਦਿਖਾ ਦੇ ਸੁਰਜੀਤ ਸਿੰਘ ਦੀ ਫੋਟੋ ਵਿਖਾ ਦੇ, ਨਾਲ ਬੈਠੇ ਆ। ਤੇ ਆ ਉਹਦੇ ਹੱਕ 'ਚ ਟਵੀਟ ਕੀਤਾ, ਸਿੱਧਾ ਕਿਹਦਾ ਨਾਂ ਲੈ ਕੇ ਕੀਤਾ? ਇੱਕ ਗੈਂਗਸਟਰ ਜਿਹਦਾ ਨਾਂ ਹਰਪ੍ਰੀਤ ਸ਼ੁਕਲਾ ਲੈ ਰਿਹਾ ਕਿ ਇਹ I S I ਨਾਲ ਮਿਲਿਆ। ਉਹ ਹੈ ਕਿੱਥੋਂ ਦਾ? ਅਜਨਾਲੇ ਹਲਕੇ ਦਾ। ਉਹਨੇ ਮਜ਼ਾਕ ਬਣਾਇਆ ਹਰੇਕ ਤੋਂ ਫਰੌਤੀ, ਕਿਸੇ ਤੋਂ ਪੰਜਾਹ ਲੱਖ, ਕਿਸੇ ਤੋਂ ਕਰੋੜ। ਹੁਣ ਉਹਨੂੰ ਫੋਨ ਕਰਕੇ ਕਹਿੰਦਾ ਕਿ ਆਡੀਓ ਸੁਣਾਈ ਆ। ਉਹਨੂੰ ਫੋਨ ਆਇਆ ਸੀ,
ਹੁਣ ਨਾ ਤੂੰ ਨਾ ਮੈਂ ਹੁਣ ਇਹ ਹੈ ਗੱਲ ਦਾ ਵੀ ਧਿਆਨ ਰੱਖੀ ਵੀ ਜਿਹੜਾ ਗੱਡੀ ਮੋਟਰਸਾਈਕਲ ਲੈ ਕੇ ਨਿਕਲੇਗਾ ਵੀ ਉਹਦੇ ਥੱਲੇ ਨਾ ਕੋਈ ਲੱਗਾ ਹੋਵੇ, ਇਹ ਵੀ ਦੇਖ ਕੇ ਨਾ ਨਾ ਨਿਕਲੀ। ਜਿਹੜਾ ਕੰਮ ਕਰੀਦਾ ਨਾ ਬੋਲ ਕੇ ਕਰੀਦਾ, ਤੇ ਆਪਣਾ ਹੁਣ ਨਾ ਬਿਲਾ ਕਰੀ, ਆਪਣਾ ਹੁਣ ਆਪਣਾ ਬਚਾਅ ਕਰੀ। ਮੈਂ ਆਪਣੀ ਜੋ ਲੱਗੀ ਨਹੀਂ ਆ ਜੇ ਤੇਰੀ ਕਿਸਮਤ ਹੋਈ ਬਚੂਗਾ, ਨਹੀਂ ਸਾਡੇ ਵੱਲੋਂ ਹੀ ਹੁਣ ਕਸਰ ਨਹੀਂ ਛੱਡਣੀ ਕੋਈ ਵੀ, ਠੀਕ ਹੈ ਨਾ? ਇਹ ਹੁਣ ਤੂੰ ਦੇਖ ਲਾ ਵੀ ਜਾਂ ਤੇਰੀ ਕਿਸਮਤ ਹੈ ਜਾਂ ਸਾਡੀ।
ਇਹ ਕਦੋਂ ਦੀ ਆਡੀਓ ਹੈ ਜੀ?
ਯਾਰ ਗੋਲੀਆਂ ਵੱਜਣ ਤੋਂ ਬਾਅਦ ਦੀ ਵੀ ਹੈ।
ਅੱਜ ਕੋਲ ਚਲਾਏ।
ਦੋ ਵਾਰੀ ਤੈਨੂੰ ਗੋਲੀਆਂ ਵੱਜੀਆਂ।
ਮੈਂ ਤਾਂ ਤੁਹਾਨੂੰ ਕਹਿ ਰਿਹਾ ਕਿ ਇਹ ਇਹਨੇ ਗਲਤੀ ਕੀ ਕੀਤੀ?
ਗਨਮੈਨਾਂ
ਜਿਹੜਾ ਬੰਦਾ ਆਪ ਦਾ ਕਾਰੋਬਾਰ ਕਰਦਾ, ਸਟੇਟ ਨੂੰ ਟੈਕਸ ਦਿੰਦਾ, ਨਿੱਕੇ ਨਿੱਕੇ ਉਹਦੇ ਨਿਆਣੇ ਨੇ, ਉਹਦੇ ਘਰ, ਮਤਲਬ ਜਿਹੜਾ ਆਪਦੀ ਜ਼ਿੰਦਗੀ ਦਾ ਗੁਜ਼ਰ ਕਰ ਰਿਹਾ, ਉਹਦੇ ਹੱਕ ਦਾ ਨਾਰਾ ਮਾਰਿਆ ਨੇ ਹਾਂ ਦਾ, ਤੇ ਉਹਦੇ ਉਲਟ ਹੁਣ ਇਹਨੂੰ ਟਾਰਗੇਟ ਬਣਾ ਲਿਆ ਆ ਕੇ। ਇਹ ਕੱਲ ਦੀ ਵੀਡੀਓ ਹੈ ਜੀ।
ਹਾਲਾਤ ਇਹ ਬਣੇ ਪਏ ਆ।
ਤੂੰ ਦੱਸੀ ਜਦੋਂ ਗੋਲੀ ਮਾਰਦਾ ਆਹ ਬੰਦੇ ਨੂੰ ਗੋਲੀ ਮਾਰਤੀ ਜੀ, ਉਹ ਵਿਚਾਰਾ ਫੇਰ ਖੜਾ ਹੁੰਦਾ
ਦੂਜੇ ਨੂੰ ਬੂਹੇ ਦੇ ਵਿੱਚੋਂ ਦੀ ਵੱਜੀ। ਇਹ ਉਹ ਵੱਜਣ ਲੱਗੀ ਉਹਨੂੰ ਵੀ।
ਆ, ਹੁਣ ਡਿੱਗ ਜੂ ਵਿਚਾਰਾ ਇਹਦੇ, ਹੁਣ ਫੇਰ ਉਹ ਖੋਲ ਲੈਂਦੇ ਬੂਆ,
ਉਹ ਦੂਜੇ ਨੂੰ ਵੀ, ਜਿਹੜਾ ਖੜਾ ਉਹਦੇ ਵੱਜਣੀ ਹੁਣ। ਉਹ ਵੱਜ ਉਹਦੇ ਵੱਜ ਗਈ ਉੱਤੇ ਦੂਜੇ ਦੇ ਵੀ।
ਆ ਹੁਣ ਫੇਰ ਖੁੱਲਦਾ ਬੂਆ, ਆਹ ਦੇਖੋ, ਆਹ ਦੇਖ, ਉਹ ਵਿਚਾਰੇ ਦੀ ਡੈਥ ਹੋ ਗਈ ਬੰਦੇ ਦੀ। ਹੁਣ ਮੈਨੂੰ ਗੱਲ ਦੱਸੋ, ਇਸ ਹਾਲਾਤ 'ਚ ਫਿਰ ਚੋਰੀ ਕਿਉਂ ਨਾ ਕੀਤੀ? ਆ ਉਹ ਸੁਰਜੀਤ ਸਿੰਘ ਆੜਤੀ ਆ ਜਿਹਦੇ ਅਗਲੀ ਵੀਡੀਓ ਜਿਹੜੀ ਆਡੀਓ ਸੁਣਾ ਦੇ। ਇਹਨੇ ਕੀ ਲਿਖਿਆ ਜੋਤ ਸਿੰਘ ਸਮਰੇ ਨੇ? ਭਗਵੰਤ ਸਿੰਘ ਮਾਨ ਜੀ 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 ਦੇ ਸ਼ਾਸਨ 'ਚ ਪੰਜਾਬ ਦਾ ਬੁਰਾ ਹਾਲ ਹੋ ਚੁੱਕਿਆ, ਵਪਾਰੀਆਂ ਤੇ ਸ਼ਰੇਆਮ ਫਿਰੌਤੀਆਂ ਮੰਗੀ ਜਾ ਰਹੀਆਂ ਨੇ। ਮੇਰਾ ਹਲਕਾ ਅਜਨਾਰੇ ਅਜਨਾਲੇ ਤੋਂ ਵਪਾਰੀ ਸੁਰਜੀਤ ਸਿੰਘ ਨੂੰ ਗੈਂਗਸਟਰਾਂ ਵੱਲੋਂ ਗੋਲੀ ਮਾਰ ਦਿੱਤੀ ਗਈ ਕਿਉਂਕਿ ਉਸਨੇ ਫਿਰੌਤੀ ਦੇ ਪੰਜ ਕਰੋੜ ਰੁਪਈਏ ਦੇਣ ਤੋਂ ਮਨਾ ਕਰ ਦਿੱਤਾ ਸੀ।
ਮਨਾ ਕਰ।
ਇਹ ਜਿਹਾ ਮਾਹੌਲ 'ਚ ਕੋਈ ਵਪਾਰ ਕਿਵੇਂ ਕਰੂਗਾ?